ਮਹਿਮਾ ਅਪਰੰਪਾਰ ਤੇ ਬਾਬੇ ਦਾ ਜਿਹੜਾ ਖੁਮਾਰ ਹੈ ਉਹ ਇਸ ਵਪਾਰੀ ਦੇ ਉੱਤੇ ਵੀ ਚੜਿਆ। ਉਹਨੂੰ ਲੱਗਿਆ ਕਿ ਬਾਬਾ ਜੋ ਕਹਿੰਦਾ ਸ਼ਾਇਦ ਉਹ ਹੋ ਜਾਵੇ, ਮੇਰਾ ਧਨ ਦੁੱਗਣਾ ਹੋ ਜਾਵੇ। ਦਰਅਸਲ ਬਾਬਾ ਬਾਬੇ ਦੇ ਸ਼ਿਕਾਰ ਦੇ ਵਿੱਚ ਇਹ ਵਪਾਰੀ ਖੰਨੇ ਦਾ ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਪ੍ਰਦੀਪ ਭਾਰਦਵਾਜ ਫਸ ਗਿਆ। ਫਸਿਆ ਵੀ ਬੜੇ ਬੁਰੇ ਤਰੀਕੇ ਦੇ ਨਾਲ, ਆਪਣੇ ਘਰੋਂ ਕੰਮ ਦੇ ਲਈ ਨਿਕਲਦਾ ਤੇ ਬਾਬਾ ਜੀ ਟੱਕਰ ਜਾਂਦੇ ਨੇ ਰਾਹ ਦੇ ਵਿੱਚ ਤੇ ਬਾਬਾ ਜੀ ਅਪਰੰਪਾਰ ਜਿਹੜੀ ਕਿਰਪਾ ਦਾ ਉਹ ਇਹਨਾਂ ਦੇ ਉੱਤੇ ਕਰਨਾ ਚਾਹੁੰਦੇ ਹੁੰਦੇ ਨੇ, ਪਰ ਬਾਬਾ ਜੀ ਸਿੱਧੇ ਚੱਲੇ ਜਾਂਦੇ ਨੇ ਆਸ਼ੀਰਵਾਦ ਦੇ ਕੇ ਤੇ ਪਿੱਛੋਂ ਮੋਟਰਸਾਈਕਲ ਦੇ ਉੱਤੇ ਤੀਵੀਂ ਤੇ ਆਦਮੀ ਆਉਂਦੇ ਨੇ ਤੇ ਉਹ ਬਾਬਾ ਜੀ ਦੀ ਅੰਪਰ ਕਿਰਪਾ ਦੀਆਂ ਗੱਲਾਂ ਇਹਨੂੰ ਸੁਣਾਉਣ ਲੱਗ ਪੈਂਦੇ ਨੇ ਤੇ ਜਦ ਨੂੰ ਬਾਬਾ ਹੁਣੀ ਪ੍ਰਗਟ ਹੋ ਜਾਂਦੇ ਨੇ। ਪੂਰੀ ਸੀਸੀਟੀਵੀ ਸਕਰੀਨ ਦੇ ਉੱਤੇ ਆ ਕਿ ਕਿਵੇਂ ਬਾਬਾ ਜੀ ਬਾਅਦ ਵਿੱਚ ਪ੍ਰਗਟ ਹੁੰਦੇ ਨੇ ਤੇ ਬੀਬੀ ਕਹਿੰਦੀ ਆ ਇਹੀ ਬਾਬਾ ਜਿਹੜਾ ਦੁਨੀਆ ਨੂੰ ਤਾਰਨ ਆਇਆ, ਇਹ ਸਭ ਕੁਝ ਕਰਕੇ ਦਿੰਦਾ ਆ ਔਰ ਬਾਬਾ ਤੁਹਾਨੂੰ ਪੈਸੇ ਦਊਗਾ। ਜਿੱਦਾਂ ਜਿੱਦਾਂ ਕਹਿੰਦਾ ਔਰਤ ਕਰਦੀ ਗਈ, ਉਹਨੇ ਦਸ ਹਜ਼ਾਰ ਰੁਪਈਆ ਦਿੱਤਾ, ਸੋਨੇ ਦੇ ਗਹਿਣੇ ਦਿੱਤੇ ਤੇ ਬਾਬੇ ਨੇ ਅੱਗੋਂ ਉਹਨੂੰ ਪੋਟਲੀ 'ਚ ਬੰਨ੍ਹ ਕੇ ਦੇ ਦਿੱਤੇ ਤੇ ਉੱਤੇ ਮੰਤਰ ਫੂਕਤਾ, ਕਹਿੰਦਾ ਸ਼ਾਮ ਨੂੰ ਖੋਲੀ। ਐਦਾਂ ਹੀ ਵਪਾਰੀ ਦੇ ਨਾਲ ਕੀਤਾ, ਗਹਿਣੇ ਦਿੱਤੇ, ਪੈਸੇ ਦਿੱਤੇ ਤੇ ਪੋਟਲੀ ਨੂੰ ਕਹਿੰਦਾ ਸ਼ਾਮ ਨੂੰ ਖੋਲੀ। ਜਦੋਂ ਕਹਿੰਦੇ ਆਪਣੇ ਕੰਮ ਤੇ ਆ ਗਿਆ ਮੰਡੀ ਗੋਬਿੰਦਗੜ੍ਹ, ਦੁਪਹਿਰਾਂ ਨੂੰ ਜਦੋਂ ਉਹਨੇ ਖੋਲ੍ਹਿਆ ਤੇ ਫਿਰ ਪੋਟਲੀ ਦੇ ਵਿੱਚ ਸਿਰਫ ਤੇ ਸਿਰਫ ਘਾਹ ਸੀ। ਹੁਣ ਇਹ ਸ਼ਿਕਾਰ ਹੋ ਗਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਉੱਤੇ ਇਹ ਇਹਨੇ ਆਪਣੀ ਐਫ ਆਈ ਆਰ ਦਰਜ ਕਰਾਈ ਆ। ਪਰ ਗੱਲ ਇਹ ਆ ਵੀ ਤੁਸੀਂ ਆਪ ਵੀ ਸੁਚੇਤ ਰਹਿਣਾ ਆ, ਕਿਉਂਕਿ ਦੇਖੋ ਚੂਨਾ ਲਾਉਣ ਵਾਲੇ ਬਹੁਤੇ ਤੁਰੇ ਫਿਰਦੇ ਨੇ, ਤੁਹਾਨੂੰ ਪੈਰ ਪੈਰ ਤੇ ਮਿਲਣਗੇ, ਚਾਹੇ ਉਹ ਬਾਬਾ ਜੀ ਹੋਣਗੇ ਜਾਂ ਫਿਰ ਉਹ ਕੋਈ ਹੋਰ ਕਿਸੇ ਤਰੀਕੇ ਦੇ ਨਾਲ ਹੋਣਗੇ। ਕਦੇ ਕਹਿਣਗੇ ਸਾਡੀ ਕਿਰਪਾ ਅਪਰੰਪਾਰ ਹੈ ਤਾਂ ਤੁਸੀਂ ਸਾਡੇ ਲੜ ਲੱਗ ਜਾਓ। ਵੈਸੇ ਵੀ ਕਹਿੰਦੇ ਆ ਵੀ ਇਹਨਾਂ ਪਖੰਡੀਆਂ ਦਾ, ਇਹਨਾਂ ਢੋਂਗੀ ਬਾਬਿਆਂ ਦਾ ਦੌਰ ਬਹੁਤਾ ਹੀ ਤੇਜ਼ ਚੱਲਣ ਡਿਆ। ਔਰ ਵਪਾਰੀ ਤੁਸੀਂ ਦੇਖੋ ਆਪ ਇੰਨੀ ਸੋਹਣੀ ਗੱਡੀ ਦੇ ਵਿੱਚ ਆ ਔਰ ਪੂਰਾ ਇਹਦੇ ਨਾਲ ਕਾਂਡ ਹੋ ਗਿਆ। ਪਹਿਲਾਂ ਕਹਿੰਦਾ ਮੈਨੂੰ ਬਾਬਾ ਮਿਲਿਆ, ਸਿੱਧਾ ਲੰਘਿਆ, ਮੈਨੂੰ ਲੱਗਿਆ ਕੋਈ ਹੋਣਾ ਆ। ਪਿੱਛੋਂ ਇਹ ਤੀਵੀਂ ਆਦਮੀ ਜਿਹੜੇ ਮੋਟਰਸਾਈਕਲ ਤੇ ਆਉਂਦੇ ਆ, ਸ਼ਾਇਦ ਆਪਣੇ ਗੁਰਗੇ ਰੱਖੇ ਹੋਣੇ ਆ, ਉਹ ਆ ਕੇ ਬਾਬੇ ਦੀਆਂ ਮਹਿਮਾ ਦੀਆਂ ਗੱਲਾਂ, ਕਿਰਪਾ ਦੀਆਂ ਗੱਲਾਂ ਇਹਨੂੰ ਦੱਸਣੀ ਸ਼ੁਰੂ ਕਰ ਦਿੰਦੇ ਨੇ। ਫੇਰ ਕੀ ਜਿਵੇਂ ਕਹਿੰਦਾ ਉਹਦੀ ਜਨਾਨੀ ਕਰਦੀ ਗਈ, ਪੈਸੇ ਦਿੱਤੇ, ਆਪਣਾ ਨਗਸ਼ੱਲਾ ਦਿੱਤਾ ਤੇ ਬਾਬਾ ਕਹਿੰਦਾ ਇਹਨੂੰ ਸ਼ਾਮ ਤੱਕ ਨਹੀਂ ਖੋਲਣਾ, ਲਹਿਰਾਂ ਬਹਿਰਾਂ ਹੋ ਜਾਣਗੀਆਂ। ਹੁਣ ਵਪਾਰੀ ਨੂੰ ਆਇਆ ਵੀ ਚਲੋ ਖੋਲ ਕੇ ਤਾਂ ਦੇਖਦੇ ਹਾਂ ਕੀ ਆ। ਜਦੋਂ ਖੋਲ੍ਹਿਆ ਤਾਂ ਵਿੱਚੋਂ ਘਾਹ ਨਿਕਲਿਆ ਤੇ ਉਸ ਤੋਂ ਬਾਅਦ ਵਪਾਰੀ ਨੇ ਜਿਹੜਾ ਐਫ ਆਈ ਆਰ ਦਰਜ ਕਰਾਈ ਆ। ਹੁਣ ਗੱਲ ਹੈ ਵੀ ਆਪ ਫਸੇ ਬੰਦੇ ਨੂੰ ਕੌਣ ਛੁਡਾ ਸਕਦਾ ਹੈ? ਵਪਾਰੀ ਇਸ ਬਾਬੇ ਦੇ ਹੱਥ ਆਪ ਚੜਿਆ ਆ। ਪਰ ਇਦਾਂ ਦੇ ਕਈ ਲੋਕ ਤੁਹਾਨੂੰ ਤੁਹਾਡੀ ਰੋਜ਼ਮਰਾ ਦੀ ਜ਼ਿੰਦਗੀ 'ਚ ਮਿਲਦੇ ਹੋਣਗੇ ਜਿਹੜਾ ਤੁਹਾਡੇ ਨਾਲ ਇਹ ਸਭ ਕਾਂਡ ਕਰਨ ਦਾ ਕਰਦੇ ਨਜ਼ਰ ਆ ਜਾਣਗੇ। ਤੁਸੀਂ ਦੇਖੋ ਵੀ ਆਹ ਮੋਟਰਸਾਈਕਲ ਦੇ ਉੱਤੇ ਆ ਤੀਵੀਂ ਆਦਮੀ ਜਿਹੜੇ ਜਾਂਦੇ ਨੇ, ਉਹ ਬਾਬੇ ਦੀਆਂ ਗੱਲਾਂ ਇਹਨਾਂ ਨੂੰ ਦੱਸਣ ਲੱਗਦੇ ਕਿ ਬਾਬਾ ਜੀ ਤੇ ਇੰਨੀ ਕਰਨੀ ਵਾਲੇ ਨੇ, ਇੱਥੋਂ ਦੀ ਲੰਘੇ ਆ, ਕਿਤੇ ਦੇਖੇ ਤਾਂ ਨਹੀਂ ਤੁਸੀਂ, ਬਾਬੇ ਜੀ ਨੇ ਸਾਡਾ ਆਹ ਕਰ ਦਿੱਤਾ। ਫਿਰ ਕੀ ਬਾਬੇ ਨੇ ਖੜੇ ਖੜੂਤੇ ਪਿੱਛੋਂ ਬਾਬਾ ਜੀ ਦਾ ਗੇੜਾ ਵੱਜ ਗਿਆ ਪਲਾਨ ਦੇ ਅਕੋਰਡਿੰਗ ਤੇ ਬੀਬੀ ਦੇ ਉੱਤੇ ਕਿਰਪਾ ਕਰਨੀ ਸ਼ੁਰੂ ਕਰਤੀ, ਜਿਹੜੀ ਨਕਲੀ ਕਿਰਪਾ ਸੀ। ਬੀਬੀ ਨੇ ਆਪਣੇ ਗਹਿਣੇ ਫੜਾਏ, ਬਾਬਾ ਜੀ ਨੇ ਗਹਿਣੇ ਤੇ ਜਿਹੜਾ ਆ ਪੈਸੇ ਨਗਦੀ ਰੁਮਾਲ 'ਚ ਬੰਨੀ ਆਪਣੇ, ਫੂਕ ਕੇ ਇਹਨੂੰ ਦੇ ਦਿੱਤੀ। ਤਾਂ ਸੇਮ ਉਹਦੇ ਨਾਲ ਕੀਤਾ ਵਪਾਰੀ ਦੇ ਨਾਲ, ਗਹਿਣੇ ਬੰਨੇ, ਪੈਸੇ ਦਿੱਤੇ ਤੇ ਫੂਕ ਕੇ ਵਪਾਰੀ ਨੂੰ ਦੇ ਦਿੱਤੇ। ਵਪਾਰੀ ਨੇ ਜਦੋਂ ਦੁਕਾਨ ਤੇ ਜਾ ਕੇ ਖੋਲ੍ਹੇ ਤਾਂ ਹੱਕਾ ਬੱਕਾ ਰਹਿ ਗਿਆ, ਉਹਦੇ 'ਚ ਘਾਹ ਹੀ ਘਾਹ, ਨਾ ਪੈਸੇ ਨਾ ਗਹਿਣੇ। ਹੁਣ ਵਪਾਰੀ ਸੋਚਦਾ ਹੋਣਾ ਵੀ ਕਿਰਪਾ ਆ ਜਾਵੇ, ਹਰ ਕੋਈ ਬੰਦਾ ਲਾਲਚ ਨੂੰ ਪੈਂਦਾ ਵੀ ਮੇਰਾ ਵੀ ਕੰਮ ਸਿੱਧਾ ਹੋ ਜਾਵੇ, ਪਰ ਤੁਸੀਂ ਦੇਖ ਲਓ ਵੀ ਕਰੈਟਾ ਗੱਡੀ ਸ਼ਾਇਦ ਲੱਗ ਰਹੀ ਆ, ਚਾਹੇ ਇੱਦਾਂ ਦੇ ਕੰਮ ਕਰਦੇ ਰਹੇ ਤੇ ਕਰੈਟਾ ਤੋਂ ਵੀ ਥੱਲੇ ਬੰਦਾ ਆ ਸਕਦਾ। ਸੋ ਧਿਆਨ ਦੇ ਨਾਲ, ਕਿਉਂਕਿ ਇੱਦਾਂ ਦੇ ਠੱਗ ਤੁਹਾਨੂੰ ਮਾਰਕੀਟ ਦੇ ਵਿੱਚ ਵਾਧੂ ਮਿਲਣਗੇ ਜਿਹੜੇ ਰੋਜ਼ ਆਹ ਕੰਮ ਕਰਦੇ ਆ।
ਸਰ, ਮੈਂ ਪਰਸੋਂ ਚੌਦਾਂ ਤਰੀਕ ਨੂੰ ਨਾ ਜੀ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਆਪਣੇ ਘਰੋਂ ਆਪਣੀ ਗੱਡੀ ਤਰਫ, ਮੇਰੀ ਗੱਡੀ ਥੋੜ੍ਹੀ ਡਿਸਟੈਂਸ ਨਾਲ ਬਾਹਰ ਖੜ੍ਹਦੀ ਹੈ, ਆਪਣੇ ਦਫ਼ਤਰ ਮੰਡੀ ਗੋਬਿੰਦਗੜ੍ਹ ਮੇਰਾ ਬਿਜ਼ਨਸ ਹੈ ਜੀ, ਉਹਨਾਂ ਵਾਸਤੇ ਮੈਂ ਆਫਿਸ ਵਾਸਤੇ ਜਾ ਰਿਹਾ ਸੀ ਅਤੇ ਥੋੜ੍ਹੀ ਦੂਰ 'ਤੇ ਇੱਕ ਬਾਬਾ ਜੀ, ਮਤਲਬ ਉਹਨਾਂ ਦੇ ਭਰਵੇਂ ਜਿਹੇ ਕੱਪੜੇ, ਮਤਲਬ ਕੇਸਰੀ ਕਲਰ ਦੀ ਗੋਲ ਮਤਲਬ ਲਾਈਨ ਵਾਲੀ ਪੱਗ ਬੰਨ੍ਹੀ ਹੋਈ ਸੀਗੀ ਅਤੇ ਕਰੀਮ ਕਲਰ ਦਾ ਕੁੜਤਾ ਪਾਇਆ ਸੀ ਅਤੇ ਵਾਈਟ ਪਜਾਮਾ ਪਾਇਆ ਸੀ। ਉਹ ਮੇਰੇ ਤੋਂ ਨਾ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਦੇ ਅਤੇ ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ, ਉਹ ਕਹਿੰਦੇ ਜੀ ਮੈਂ ਅੰਮ੍ਰਿਤਸਰ ਤੋਂ ਆਇਆ ਵੀ ਇੱਥੇ ਮੇਰੀ ਸੇਵਾ ਲੱਗੀ ਆ। ਮੈਂ ਜੀ ਗੁਰਦੁਆਰਾ ਨਰੋਤਮ ਨਗਰ ਅੱਗੇ ਜਾ ਕੇ ਉਹ ਮਤਲਬ ਹੈਗਾ, ਬਸ ਇੰਨੀ ਕਹਿ ਕੇ ਮੈਂ ਅੱਗੇ ਚੱਲਿਆ। ਉਹ ਮੈਨੂੰ ਨਹੀਂ ਸੀ ਪਤਾ ਅੱਗੇ ਇੱਕ ਲੇਡੀਜ਼ ਔਰ ਜੈਂਟਸ ਮੋਟਰਸਾਈਕਲ 'ਤੇ ਖੜ੍ਹੇ ਸੀ। ਜਦੋਂ ਮੈਂ ਆਪਣੀ ਗੱਡੀ ਦਾ ਦਰਵਾਜ਼ਾ ਖੋਲ੍ਹਣ ਲੱਗਿਆ, ਉਹ ਮੇਰੇ ਪਾਸ ਆ ਗਏ, ਕਹਿੰਦੇ ਜੀ ਤੁਸੀਂ ਬਾਬਾ ਜੀ ਨੂੰ ਜਾਣਦੇ ਹੋ? ਮੈਂ ਜੀ ਮੈਂ ਨਹੀਂ ਜਾਣਦਾ, ਵੀ ਇਹ ਤਾਂ ਮੇਰੇ ਤੋਂ ਰਸਤਾ ਪੁੱਛ ਰਹੇ ਸੀਗੇ। ਕਹਿੰਦੇ ਅੱਛਾ, ਇਹ ਤਾਂ ਬਹੁਤ ਬਾਬਾ ਜੀ ਪਹੁੰਚੇ ਹੋਏ ਕਰਨੀ ਵਾਲੇ ਆ ਅਤੇ ਵੀ ਸਾਡੇ ਤਾਂ ਇਹਨਾਂ ਨੇ ਵਾਰੇ ਨਿਆਰੇ ਕਰਤੇ, ਸਾਨੂੰ ਇਹ ਬਿਆਸ ਡੇਰੇ 'ਚ ਮਿਲੇ ਸੀ, ਇਹਨਾਂ ਨੇ ਸਾਨੂੰ ਇੰਨੀ ਕਿਰਪਾ ਕੀਤੀ, ਸਾਨੂੰ ਕੋਈ ਚੀਜ਼ ਦਿੱਤੀ ਸੀਗੀ, ਉਸ ਤੋਂ ਬਾਅਦ ਸਾਡੇ ਕੋਲ ਬੜੀ ਪ੍ਰੋਪਰਟੀ ਆ ਗਈ। ਇੱਦਾਂ ਮੇਰੇ ਨਾਲ ਦੋ ਤਿੰਨ ਮਿੰਟ, ਤਿੰਨ ਚਾਰ ਮਿੰਟ ਗੱਲ ਕਰਦੇ ਰਹੇ। ਮੈਂ ਠੀਕ ਹੈ ਜੀ, ਬਾਬਾ ਜੀ ਗਏ ਨੇ, ਉੱਧਰ ਨੂੰ ਗਏ ਨੇ, ਤੁਸੀਂ ਜਾ ਕੇ ਮਿਲ ਲਓ। ਅਤੇ ਉਹ ਉਹਨੇ ਨੂੰ ਬਾਬਾ ਜੀ ਵਾਪਸ, ਉਹ ਕਹਿੰਦੇ ਜੀ ਆ ਗਏ ਬਾਬਾ ਜੀ, ਉਹ ਆ ਗਏ। ਅਤੇ ਉਹਨਾਂ ਨੇ ਆਪਣੇ ਮੋਟਰਸਾਈਕਲ ਤੋਂ ਉਤਰ ਕੇ ਆਪਣੇ ਜੈਂਟਸ ਨੇ ਵੀ ਔਰ ਲੇਡੀ ਨੇ ਬਾਬਾ ਜੀ ਦੇ ਪੈਰੀਂ ਹੱਥ ਲਾਇਆ ਅਤੇ ਪੈਰੀਂ ਹੱਥ ਲਾਉਣ ਤੋਂ ਬਾਅਦ ਬਾਬਾ ਜੀ ਨੂੰ ਕਹਿੰਦੇ ਵੀ ਤੁਹਾਡੇ ਕੋਲ ਇੱਕ ਕੱਪੜਾ ਹੁੰਦਾ ਜੀ, ਉਹ ਮੈਨੂੰ ਦੇ ਦਿਓ, ਵੀ ਮੈਂ ਉਹ ਤੁਸੀਂ ਕਹੋ ਤੁਹਾਡੇ ਨੇ ਬਹੁਤ ਸਾਡੇ 'ਤੇ ਬੜੀ ਕਿਰਪਾ ਕੀਤੀ ਹੈ ਅਤੇ ਵੀ ਸਾਡਾ ਕੰਮ ਬਹੁਤ ਵਧੀਆ ਹੋ ਗਿਆ, ਇੱਦਾਂ ਹੀ ਸਾਡੇ 'ਤੇ ਆਸ਼ੀਰਵਾਦ ਬਣਾ ਕੇ ਰੱਖਿਓ। ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਜੀ ਉਹਨਾਂ ਨੇ, ਬਾਬਾ ਜੀ ਨੇ ਕੀ ਕੀਤਾ, ਦੋ ਅਖਬਾਰ ਦੇ ਟੁਕੜੇ ਕੱਢੇ, ਇੱਕ ਉਹ ਲੇਡੀ ਨੂੰ ਦੇ ਦਿੱਤਾ, ਇੱਕ ਮੈਨੂੰ ਫੜਾ ਤਾ। ਅਤੇ ਉਹ ਲੇਡੀ ਨੂੰ ਕਿਹਾ ਵੀ ਆਪਣਾ ਬੀਬੀ ਆਪਣਾ ਸਿਰ ਢੱਕ, ਚੁੰਨੀ ਉੱਪਰ ਲੈ। ਅਤੇ ਮੈਨੂੰ ਕਹਿੰਦੇ ਬਾਊ ਜੀ ਤੁਸੀਂ ਆਪਣਾ ਨਾ ਸਿਰ 'ਤੇ ਰੁਮਾਲ ਬੰਨੋ। ਅਤੇ ਮੈਨੂੰ ਨਹੀਂ ਪਤਾ, ਮਤਲਬ ਮੈਂ ਰੁਮਾਲ ਵੀ ਕੱਢ ਕੇ ਬੰਨ੍ਹ ਲਿਆ। ਅਤੇ ਉਹਨਾਂ ਨੇ ਕਿਹਾ ਆਪਣਾ ਲੇਡੀ ਨੂੰ ਵੀ ਜੋ ਮਤਲਬ ਆਪਣੀ ਅੰਗੂਠੀਆਂ ਸੋਨੇ ਦੀਆਂ ਅਤੇ ਆਪਣੇ ਜੋ ਤੇਰੇ ਕੋਲ ਕੈਸ਼ ਆ ਤੂੰ ਇੱਧਰ ਰੱਖ ਦੇ। ਇਸ ਤਰ੍ਹਾਂ ਹੀ ਮੈਨੂੰ ਕਿਹਾ ਅਤੇ ਮੈਂ ਉਹਨੂੰ ਦੇਖਦੇ ਜਿਵੇਂ ਲੇਡੀ ਕਰ ਰਹੇ ਸੀ ਉੱਦਾਂ ਹੀ ਕਰ ਲਿਆ, ਮੈਨੂੰ ਕੁਛ ਨਹੀਂ ਪਤਾ ਲੱਗਿਆ ਵੀ ਕੀ ਹੈ। ਉਹ ਤੋਂ ਬਾਅਦ ਮੇਰੇ ਆਪਣੇ ਦੋ ਰਿੰਗ ਅਤੇ ਇੱਕ ਬਰੈਸਲੇਟ, ਬਰੈਸਲੇਟ ਰਿੰਗ ਮੈਂ ਆਪ ਹੀ ਖੋਲ੍ਹ ਕੇ ਦਿੱਤੀ ਹੈ ਅਤੇ ਬਰੈਸਲੇਟ ਉਹਨਾਂ ਬਾਬਾ ਜੀ ਨੇ ਆਪ ਮੇਰੇ ਬਾਂਹ ਤੋਂ ਮਤਲਬ ਖੋਲ੍ਹਿਆ ਜੀ।
ਤੇ ਉਹ ਉਹਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਕਹਿੰਦੇ, ਉਹ ਲੇਡੀ ਨੇ ਵੀਹ ਹਜ਼ਾਰ ਰੁਪਈਆ ਰੱਖਿਆ। ਮੈਨੂੰ ਕਹਿੰਦੇ ਕੈਸ਼, ਮੈਂ ਜੀ ਕੈਸ਼ ਤਾਂ ਮੇਰੇ ਕੋਲ ਦਸ ਕੁ ਹਜ਼ਾਰ ਰੁਪਈਆ। ਮੈਨੂੰ ਨਹੀਂ ਸਮਝ ਆ ਰਹੀ ਸੀ ਕੀ ਕਰ ਰਹੇ ਨੇ ਉਹ, ਕੀ ਕਹਿ ਰਹੇ ਨੇ, ਤੇ ਮੈਂ ਉਹ ਦਸ ਹਜ਼ਾਰ ਆਪਣੇ ਪਰਸ 'ਚੋਂ ਕੱਢ ਕੇ ਉਹ ਵੀ ਦੇ ਦਿੱਤਾ ਉਹਨਾਂ ਨੇ। ਉਸ ਤੋਂ ਬਾਅਦ ਬਾਬਾ ਜੀ ਨੇ ਉਹਦਾ ਸਮਾਨ ਉਹਨੂੰ ਮੋੜਤਾ। ਇਹ ਬਾਬਾ ਜੀ ਦੇ ਕੋਲ ਇੱਕ ਨਾ ਪਰਨੇ ਟਾਈਪ ਚਿੱਟਾ ਜਿਹਾ ਕੱਪੜਾ ਸੀ, ਉਹ ਕੱਪੜੇ ਦੇ ਥੱਲੇ ਥੋੜ੍ਹਾ ਜਿਹਾ ਇੱਕ ਸੈਕਿੰਡ ਇੱਕ ਮਿੰਟ ਜਿਹਾ ਘੁਮਾ ਕੇ ਨਾਲ ਦੀ ਨਾਲ ਦੇ ਦਿੰਦੇ ਸੀ। ਉੱਦਾਂ ਹੀ ਸਮਾਨ ਉਹਨਾਂ ਨੇ ਮੈਨੂੰ ਦੇ ਦਿੱਤਾ ਅਤੇ ਮੈਨੂੰ ਕਹਿੰਦੇ ਜੀ ਇਹਨੂੰ ਆਪਣੇ ਬੈਗ ਦੇ ਵਿੱਚ ਰੱਖ ਲਓ। ਅਤੇ ਮੈਂ ਗੱਡੀ 'ਚੋਂ ਬੈਗ ਬੈਗ ਐਕਚੁਅਲੀ ਬਾਬੇ ਨੇ ਕਹਿੰਦਾ ਤੇਰੇ ਅੰਦਰ ਪਿਆ ਬੈਗ, ਗੱਡੀ ਦੇ ਵਿੱਚ ਬੈਗ ਰੱਖਤਾ ਸੀਗਾ ਮੈਂ ਆਪਣਾ, ਜਿਹਦੇ 'ਚ ਮੇਰੇ ਬਿਜ਼ਨਸ ਦੇ ਕਾਗਜ਼ ਪੱਤਰ ਹੁੰਦੇ ਸੀ। ਉਹ ਖੋਲ੍ਹ ਕੇ ਉਹ ਪੋਟਲੀ ਆਪਣਾ ਇਹਨਾਂ ਨੇ ਆਪਣੀ ਜੇਬ 'ਚੋਂ ਇੱਕ ਰੁਮਾਲ ਕੱਢਿਆ ਵਾਈਟ ਕਲਰ ਦਾ, ਉਹਦੇ ਵਿੱਚ ਅਖਬਾਰ ਦਾ ਟੁਕੜਾ ਜੋ ਸਮਾਨ ਇਕੱਠਾ ਕੀਤਾ ਪਾ ਕੇ ਤਿੰਨ ਗੱਠਾਂ ਮਾਰਤੀਆਂ ਜੀ। ਗੱਠਾਂ ਮਾਰ ਕੇ ਉਹ ਪਰਨੇ ਦੇ ਥੱਲੇ ਜੀ ਘੁਮਾ ਕੇ ਉਹ ਮੈਨੂੰ ਦੇ ਦਿੱਤਾ। ਜਦੋਂ ਮੈਂ ਮੰਡੀ ਗੋਬਿੰਦਗੜ੍ਹ ਗਿਆ, ਪੁਲਸਟਾਈਨ ਤੋਂ ਅੱਗੇ ਜਿਹੜਾ ਮੌਲ ਆ ਰਿਹਾ ਰਸਤੇ 'ਚ, ਉਦੋਂ ਬਾਅਦ ਮੈਂ ਦੇਖਿਆ ਮੇਰੇ ਰੁਮਾਲ ਵੀ ਉੱਦਾਂ ਹੀ ਲਿਆ ਹੋਇਆ ਸੀਗਾ ਅਤੇ ਜਿਹੜਾ ਮੇਰਾ ਆਪਣਾ ਰੁਮਾਲ ਸੀ ਜਿਹੜਾ ਬਾਬੇ ਨੇ ਬਣਾਇਆ ਸੀਗਾ ਬਾਬੇ ਨੇ। ਅਤੇ ਉਹ ਜਦੋਂ ਮੈਂ ਆਪਣਾ ਦੇਖਿਆ ਵੀ ਇਹ ਮਤਲਬ ਹੋਇਆ ਕੀ ਸੀ, ਕੌਣ ਮਿਲਿਆ ਸੀ ਮੈਨੂੰ ਬਾਬਾ ਜੀ। ਚਲੋ ਮੈਂ ਆਪਣੇ ਆਫਿਸ ਪਹੁੰਚ ਗਿਆ, ਜੋਤ ਬੱਤੀ ਕਰਕੇ ਤਾਂ ਦੇਖਿਆ ਬਾਬੇ ਨੇ ਮੈਨੂੰ ਕਿਹਾ ਸੀ ਵੀ ਸ਼ਾਮ ਨੂੰ ਪੰਜ ਵਜੇ ਖੁੱਲ੍ਹਣਾ। ਮੇਰੇ ਸਾਰੀ ਗੱਲ ਯਾਦ ਹੈ। ਅਤੇ ਮੈਂ ਕਿਹਾ ਇਹ ਬਾਬੇ ਨੇ ਕਿ ਮੈਂ ਉਹੀ ਆਪਣਾ ਬੈਗ ਕੱਢਿਆ, ਬੈਗ 'ਚੋਂ ਖੋਲ੍ਹ ਕੇ ਦੇਖਿਆ, ਉਹ ਪੋਟਲੀ ਖੋਲ੍ਹੀ, ਤਿੰਨ ਗੱਠਾਂ ਖੋਲ੍ਹੀਆਂ ਅਤੇ ਉਹਦੇ ਵਿੱਚ ਦੇਖਿਆ ਉਹ ਘਾਹ ਫੂਸ ਸੀਗਾ ਸਾਰਾ ਹੀ। ਆਹ ਇਹਨਾਂ ਮੇਰੇ ਨਾਲ ਹੋਈ।
ਤੇ ਇਸ ਚੀਜ਼ ਦੀ ਕੰਪਲੇਂਟ ਲਿਖਾਈ ਹੈ ਤੁਸੀਂ?
ਕੰਪਲੇਂਟ ਮੈਂ ਲਿਖਾਤੀ ਹਾਂ sir, F I R number special ਦੋ ਸੌ ਚਾਲੀ ਆਪਣਾ ਸਿਟੀ ਵਨ ਖੰਨਾ ਮਤਲਬ ਕੰਪਲੇਂਟ ਕਰਾ ਤੀ ਲਿਖਾਤੀ ਹੈ।
ਤੇ ਬਾਕੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਪਬਲਿਕ ਨੂੰ ਇਹ ਕਹਿਣਾ ਵੀ ਇਹੋ ਜਿਹੇ ਚੋਰ ਠੱਗ ਹੈ ਜਿਹੜਾ, ਇਹਨਾਂ ਤੋਂ ਬਚ ਕੇ ਰਹੋ ਵੀ ਜਿੱਥੇ ਵੀ ਹੈ, ਕਿਉਂਕਿ ਇਹਨਾਂ ਦਾ ਆਪਣੇ ਓਮਕਾਰ ਭਾਈ ਸਾਹਿਬ ਨੇ ਆਪਣੇ ਚੈਨਲ ਦੇ ਨਾਲ ਬੜੇ ਉਹਨਾਂ ਵਧੀਆ ਉਹਨਾਂ ਦਾ ਮਤਲਬ ਫੋਟੋਆਂ ਵੀ ਹੈਗੀਆਂ ਅਤੇ ਉਹ ਕਰਕੇ ਉਹ ਤੋਂ ਕਲੀਅਰ ਹੋ ਰਿਹਾ ਵੀ ਇਹ ਜੋ ਚਾਰ ਹੈ ਜਿੱਥੇ ਵੀ ਮਿਲਦੇ ਨੇ ਇਹਨਾਂ ਨੂੰ, ਇਹ ਠੱਗਾਂ ਨੂੰ ਫੜਿਆ ਜਾਵੇ। ਅਤੇ ਪੁਲਿਸ ਨੂੰ ਵੀ ਮੇਰੀ ਰਿਕੁਐਸਟ ਹੈ ਅਤੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਕਿ ਮੀਡੀਆ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੈਚ ਕਰਕੇ ਪਬਲਿਕ ਅੰਦਰ ਲੈ ਕੇ ਆ ਰਹੀ ਹੈ, ਸਾਰਾ ਦਿਖਾ ਰਹੀ ਹੈ। ਅਤੇ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਕਿਸੇ ਨੂੰ ਵੀ ਇੱਦਾਂ ਨਾ ਕਿਸੇ ਨੂੰ ਲੁੱਟਣ, ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਕਿ ਮੇਰਾ ਹੱਥ ਜੋੜ ਕੇ ਸਭ ਪਬਲਿਕ ਨੂੰ ਇਹੀ ਨਿਵੇਦਨ ਹੈ ਵੀ ਇਸ ਬੰਦਿਆਂ ਨੂੰ ਮਤਲਬ ਕਿਤੇ ਵੀ ਹੈ ਇਹਨਾਂ ਨੂੰ ਫੜਿਆ ਜਾਵੇ। ਅਤੇ ਪੁਲਿਸ ਨੂੰ ਵੀ ਇਹੀ ਰਿਕੁਐਸਟ ਹੈ, ਮੀਡੀਆ ਤਾਂ ਬਹੁਤ ਹੀ ਵਧੀਆ ਆਪਣਾ ਰੋਲ ਅਦਾ ਕਰ ਰਹੀ ਹੈ, ਅਤੇ ਇਸ ਬੰਦਿਆਂ ਨੂੰ ਇਹਨਾਂ 'ਤੇ ਨੱਥ ਪਾਈ ਜਾਵੇ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਇਹ ਕਿਸੇ ਵੀ ਪਬਲਿਕ ਨੂੰ ਪਰੇਸ਼ਾਨ ਨਾ ਕਰ, ਕਿਸੇ ਨੂੰ ਲੁੱਟਣ ਨਾ। ਇਹ ਮੈਂ ਇਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ।